Hello, good evening guys, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਆਪਾਂ ਕਰਨ ਲੱਗੇ ਅੱਜ ਦਾ ਵਲੌਗ ਸਟਾਰਟ। ਤੇ ਕੁਲਵੀਰ ਵੇਖ ਆਪਦੇ ਨਿੱਕਰ ਦਾ ਨਾਲ। ਕੁਲਵੀਰ, ਖੜਾ ਹੋ ਕੇ ਦਿਖਾ, ਨਿੱਕਰ ਕੱਢ ਕੇ ਪਾਈ ਫਿਰਦਾ ਵਾ। ਖੜਾ ਹੋ, ਖੜਾ ਹੋ ਕੇ ਦਿਖਾ। ਦੇਖੋ, ਕੁਲਵੀਰ ਦੀਆਂ ਤਾਂ ਆ ਗਈਆਂ ਜੀ, ਕੁਲਵੀਰ ਦੀਆਂ ਤਾਂ ਆ ਗਈਆਂ ਗਰਮੀਆਂ। ਕੁਲਵੀਰ ਨੇ ਤਾਂ ਨਿੱਕਰਾਂ ਕੱਢ ਕੇ ਪਾ ਲਈਆਂ। ਕੀ ਖਾਈ ਜਾਂਦਾ, ਦਿਖਾ। ਵਾਓ, ਗੁਲਾਬ ਜਾਮਨਾਂ, ਛੋਟੀਆਂ ਗੁਲਾਬ ਜਾਮਨਾਂ ਮੈਨੂੰ ਵੀ ਬਹੁਤ ਪਸੰਦ ਹੁੰਦੀਆਂ ਸੀ। ਕੁਲਵੀਰ ਦੀਆਂ ਵੀ ਫੇਵਰੇਟ ਆ। ਹੈਂ, ਚੋਕੋ ਪਾਈ, ਇੰਨਾ ਮਿੱਠਾ ਨਾ ਖਾ ਭਾਈ। ਓ ਮਾਈ ਗੌਡ, ਲੇਜ਼ਾਂ, ਉਹ ਗ੍ਰੇਪਸ, ਗਾਵਾ, ਹੈਂ? ਕਿੰਨਾ ਕੁਛ ਇਹ ਆਪਦੇ ਕੋਲੇ ਰੱਖੀ ਬੈਠਾ ਵਾ, ਇੰਨਾ ਕੁਛ ਖਾ ਲੇਗਾ? ਗ੍ਰੇਪਸ, ਗਾਵਾ। ਕੀ ਬੇਟਾ, ਕੀ ਲੈਣ ਚੱਲਿਆ? ਪਤਾ ਨਹੀਂ ਕੀ ਲੈਣ ਗਿਆ ਚਲਾ ਹੁਣ। ਹਾਂ, ਮੈਂ ਆਵਾਂ, ਆਉਣੀ ਆ। ਕਹਿੰਦਾ, "ਮੰਮੀ, ਤੁਸੀਂ ਉਰੇ ਆਓ ਮੇਰੇ ਨਾਲ।" ਗ੍ਰੇਪਸ, ਗਾਵਾ, ਹਨਾ, ਸਾਰਾ ਕੁਛ ਕੱਢੀ ਬੈਠਾ। ਹੁਣ ਕੀ ਭੁੱਲ ਗਿਆ ਤੂੰ, ਦੱਸ? ਪਤਾ ਨਹੀਂ ਕੀ। ਓ ਮਾਈ ਗੌਡ, ਐਪੀ, ਵਾਓ। ਆ ਵੇਖੋ ਕੁਲਵੀਰ ਸਾਡੇ ਦੀ ਐਪੀ। ਕੁਲਵੀਰ ਤਾਂ ਐਪੀਆਂ ਵੀ ਪੀਂਦਾ। ਇਹਦੀਆਂ ਗਰਮੀਆਂ ਆ ਵੀ ਗਈਆਂ, ਵੇਖੀ ਪਜਾਮੀਆਂ ਲਾਹ ਕੇ ਤੇ ਨਿੱਕਰਾਂ ਪਾ ਲਈਆਂ। ਸਾਡੇ ਵਰਗਿਆਂ ਨੇ ਹਲੇ ਮੋਟੇ ਸੂਟ ਪਾਏ ਆ। ਹੈਂ? ਮੰਮੀ ਨੇ ਪਾਈਆਂ ਜਦੋਂ ਪਜਾਮੀ ਲਾਹੀ ਜਾਂਦਾ ਸੀ ਵਾਰ-ਵਾਰ, ਫਿਰ ਮੰਮੀ ਨੇ ਪਾਉਣੀ ਸੀ।
पहले हम क्या यूज करें?
ਪਹਿਲਾਂ ਕੀ ਪੀਣਾ ਦੱਸ? ਪਹਿਲਾਂ ਹਮ ਕਿਆ ਯੂਜ਼ ਕरें? ਪੱਖਾ ਚੱਲਦਾ, ਉੱਤੋਂ ਪੱਖਾ ਵੀ ਛੱਡਿਆ ਪਿਆ, ਲਾਈਟ ਵੀ ਛੱਡੀ ਪਈ ਹੈ।
ਤੇ ਲੱਚਤ ਮੇਰੀ।
ਚੋਕੋ ਪਾਈ ਖਾਣਾ, ਚੋਕੋ ਪਾਈ। ਬਸ ਆਹੀ ਕੰਮ ਹੈ ਇਹਨੂੰ।
ਮਿੱਠਾ।
ਮਿੱਠਾ ਖਾ ਲਾ ਫਿਰ, ਦੰਦ ਵੀ ਮੂਹਰੇ ਤੇਰੇ ਖਰਾਬ। ਨਹੀਂ, ਮੈਂ ਨਹੀਂ ਖਾਣਾ ਬੇਟਾ, ਤੂੰ ਖਾ। ਰੋਟੀ ਨਹੀਂ ਖਾਂਦਾ, ਖਾਂਸੀ ਲੱਗੀ ਹੋਈ ਇਹਨੂੰ। ਉਹ ਗਾਵਾ ਪਿਆ ਵਾ, ਗ੍ਰੇਪਸ ਪਏ ਆ, ਗੁਲਾਬ ਜਾਮੁਨ।
ਪਾਰਟੀ ਚੱਲ ਰਹੀ ਹੈ।
ਪਾਰਟੀ ਚੱਲ ਰਹੀ, ਕੱਲਾ ਹੀ ਪਾਰਟੀ ਕਰਦਾ ਰਹਿਣਾ ਬਸ, ਘਰ ਦਾ ਕੱਲਾ ਹੀ ਮਾਲਕ ਆ ਤੂੰ, ਹਨਾ? ਕੱਲਾ ਹੀ ਗਾਇਸ ਇਹ ਪਾਰਟੀ ਕਰਦਾ ਰਹਿੰਦਾ ਬਸ, ਇਹਨੂੰ ਕੱਲੇ ਨੂੰ ਹੋਰ ਕੋਈ ਕੰਮ ਨਹੀਂ ਗਾ, ਕੱਲੀਆਂ ਪਾਰਟੀਆਂ ਕਰਨ ਤੋਂ ਸਿਵਾਏ। ਇੱਧਰ ਆ ਜਾ, ਇੱਧਰ ਆ ਜਾ ਪੁੱਤ। ਪਾਪੇ ਦਾ ਲੈਪਟਾਪ ਡਿੱਗ ਜੂਗਾ, ਇੱਧਰ ਆ ਜਾ। ਕੱਲ ਨੂੰ ਪੰਗੇ ਨਾ ਲੈ, ਨਾਲੇ ਸ਼ੀਸ਼ ਕੱਚ ਆ, ਕੱਚ ਦਾ ਟੇਬਲ ਕਿੰਨਾ ਚਿਰ ਦਾ ਇਹ ਟੇਬਲ ਗਾਇਸ ਮੈਂ ਸੰਭਾਲ ਕੇ ਰੱਖੀ ਰੱਖਿਆ ਹਨਾ, ਤੇ ਇਹ ਹਟਦਾ ਨਹੀਂ ਸੀਗਾ, ਵਿੱਚੋਂ ਉਹਦੇ ਸਟੋਨ ਕੱਢ ਲੈਂਦਾ ਸੀ ਚੱਕ ਕੇ। ਹੁਣ ਮੈਂ ਥੱਲੇ ਲਾਇਆ, ਹਜੇ ਵੀ ਨਹੀਂ ਇਹ ਹਟਦਾ। ਮੈਨੂੰ ਤਾਂ ਲੱਗਾ ਇਹ ਵੱਡਾ ਹੋ ਗਿਆ, ਹਟ ਜੂਗਾ ਹੁਣ। ਕੁਲਵੀਰ, ਖਾ ਆਪਦੀ ਚੱਕ ਆ ਪੁੱਤ ਬੈੱਡ ਦੇ ਉੱਤੇ ਕਿਵੇਂ ਤੂੰ ਟੇਕਣਾ ਲਾਈਆਂ, ਕੋਈ ਆਪਣੇ ਘਰੇ ਆ ਗਿਆ ਕਹੂਗਾ ਇੰਨਾ ਖਲਾਰਾ ਇਹਨਾਂ ਦੇ ਘਰੇ, ਹੈਂ? ਉਹ ਵੇਖੋ ਕਿੱਥੇ ਜਾ ਕੇ ਖੜ ਗਿਆ ਵਾ। ਹੈ ਵੇ। ਇੱਧਰ ਆ, ਜੇ ਕੋਈ ਆਪਣੇ ਘਰੇ ਆਇਆ ਤੇ ਕਹੂਗਾ ਇਹਨਾਂ ਦੇ ਘਰੇ ਇੰਨਾ ਖਲਾਰਾ ਵਾ, ਹੈਂ? ਉੱਥੇ ਬਹਿ ਆਪਦੇ ਬੈੱਡ ਤੇ, ਬਹਿ ਕੇ ਖਾ ਲੈ ਜਿਹੜਾ ਕੁਛ ਖਾਣਾ, ਬਾਕੀ ਚੱਕ ਕੇ ਮੈਨੂੰ ਫੜਾ ਦੇ। ਠੀਕ ਆ? ਹੈਂ?
ਲੱਡੂ।
ਉਹ ਤਾਂ ਮੈਨੂੰ ਪਤਾ ਹੀ ਸੀ ਤੂੰ ਨਹੀਂ ਖਾਣੀਆਂ ਗੁਲਾਬ ਜਾਮੁਨ, ਐਵੇਂ ਕੱਲ ਲੈ ਲਈਆਂ।
ਨਾ, ਮੈਂ ਬੋਲੀ ਨਾ ਤੈਨੂੰ।
ਅੱਜ ਆਪਾਂ ਮਿਕਸ ਸਬਜ਼ੀ ਬਣਾਈ ਸੀ ਅਸੀਂ। ਨਹੀਂ ਖਾਣੀ, ਇਹ ਰੱਖਿਆ ਵਾ ਫਿਰ ਇੱਥੇ ਜੀ। ਖਾ ਲੈ ਫਿਰ, ਖਾ ਲੈ ਜਿੰਨਾ ਖਾਣਾ। ਆ ਲੈ, ਇੱਕ ਛੋਟਾ ਖਾ ਲੈ। ਆ ਖਾ ਲੈ ਪਹਿਲਾਂ, ਬਾਅਦ ਚ ਖਾ ਲਈਂ। ਇੱਕ ਮੈਂ ਖਾਇਆ। ਮੈਨੂੰ ਤਾਂ ਬਹੁਤ ਪਸੰਦ ਆ ਗੁਲਾਬ ਜਾਮੁਨ। ਹੋਰ ਵੀ ਲੈ, ਉਹਨੂੰ ਮੈਂ ਬਾਥਰੂਮ ਆ, ਚੱਪਲਾਂ ਪਾ ਕੇ ਗਈ। ਇਹ ਚੱਪਲਾਂ ਨਹੀਂ ਪਾਉਂਦਾ ਪੈਰਾਂ 'ਚ। ਮੈਂ ਇੰਨਾ ਝਾੜੂ ਪੋਚਾ ਲਾ ਕੇ ਰੱਖ ਦਿੰਦਾ ਥੱਲੇ।
ਚੱਪਲਾਂ ਕਿੱਥੇ ਆ ਤੇਰੀਆਂ? ਉਹ ਪਈਆਂ ਬਾਹਰ, ਉਹ ਉੱਥੇ ਸੁੱਟੀਆਂ ਹੋਈਆਂ। ਉਦੋਂ ਮੰਜੇ ਤੋਂ ਉਤਰਿਆ ਸੀ ਨਾ, ਉਦੋਂ ਲਾਹ ਲਈਆਂ ਸੀਗੀਆਂ ਇਹਨੇ। ਤੇ ਆਹ ਚੱਪਲਾਂ ਪਾ ਦੇ ਪੈਰਾਂ ਦੇ ਵਿੱਚ। ਬਸ ਇਹਨੇ ਨਾ ਬਸ ਚੱਪਲਾਂ ਨਹੀਂ ਪਾਉਣੀਆਂ ਮੁੰਡੇ ਨੇ। ਕਰ ਲਾ, ਕਰ ਲਾ। ਬਾਥਰੂਮ ਆ ਗਿਆ, ਬਾਥਰੂਮ ਕਰਨ ਆ ਗਿਆ ਬਾਹਰ। ਚੱਪਲਾਂ ਪਾ ਪੁੱਤ, ਪੈਰ ਗੰਦੇ ਹੁੰਦੇ ਬਾਅਦ ਚ ਬੈੱਡਾਂ ਤੇ ਉਵੇਂ ਚੜ੍ਹਦਾ ਪੈਰ ਗੰਦੇ ਲੈ ਕੇ ਨਾ। ਅਸੀਂ ਅੱਜ ਬਣਾਈ ਸੀ ਮਿਕਸ ਸਬਜ਼ੀ ਕੁਲਵੀਰ ਦੇ ਪਾਪਾ ਨੂੰ।
ਜੀ, ਮੈਨੂੰ ਇੱਥੇ
ਕੋਈ ਸਬਜ਼ੀ ਚੰਗੀ ਨਹੀਂ ਲੱਗਦੀ, ਪਸੰਦ ਆਉਂਦੀ। ਨਹੀਂ ਨਹੀਂ ਪੁੱਤ, ਇਹ ਤੇ ਮੋਟਰਸਾਈਕਲ ਤੇ ਨਾ ਬਹਿ ਨਾ। ਬਹੁਤ ਚਿਰ ਬਾਅਦ ਆ ਕੰਬਲ ਜਿਹਾ ਲਾਹ ਕੇ ਇੱਧਰ ਸੱਟਤਾ ਇਹਨਾਂ ਨੇ ਬਾਈਕ ਤੋਂ, ਤੇ ਆਹ ਕੰਬਲ ਵੀ ਧੋਣਾ ਪੈਣਾ ਹੁਣ ਮੈਨੂੰ ਕੱਲੀ ਨੂੰ। ਤੇ ਉਹ ਮੋਟਰਸਾਈਕਲ ਦੇ ਉੱਤੇ ਚੜ੍ਹ ਕੇ ਬਹਿ ਗਿਆ ਵਾ। ਸਰਦਾਰ ਜੀ, ਇੱਧਰ ਆ ਜਾਓ।
ਸਰਦਾਰ ਜੀ, ਮੇਰੇ ਪਾਪੇ ਦਾ ਮੋਟਰਸਾਈਕਲ ਆ।
ਪਾਪੇ ਦਾ ਵਾ? ਮੈਂ ਤਾਂ ਆਖਣੀ ਕੁਲਵੀਰ ਦਾ ਵਾ। ਸਾਨੂੰ ਤਾਂ ਪਤਾ ਹੀ ਨਹੀਂ ਤੇਰੇ ਪਾਪੇ ਦਾ ਮੋਟਰਸਾਈਕਲ ਆ। ਸ਼ੁਕਰ ਦੱਸਤਾ ਹੈਂ, ਅਸੀਂ ਤਾਂ ਆਖਣੀ ਤੇਰੇ ਪਾਪੇ ਕੋਲ ਕੱਲੀ ਸਕੂਟਰੀ ਆ।
ਮੰਮਾ ਜੀ,
ਤੇਰੇ ਤੋਂ ਨਹੀਂ ਖਾਇਆ ਜਾਂਦਾ, ਫਿਰ ਖਾ ਕੱਢਦਾ ਕਾਹਤੋਂ ਹੁੰਦਾ ਪੁੱਤ? ਓਏ ਭੁੱਖ ਨਹੀਂ।
ਮੈਂ ਥੱਕ ਲਾ। ਮੰਮੀ ਦੇ ਮੇਰੇ ਦੰਦ ਐਵੇਂ ਜੇ।
ਹੋਰ ਜੇ ਕੁਛ ਖਾਣਾ ਤੇ ਖਾ ਲੈ, ਨਹੀਂ ਤਾਂ ਖੋਲ ਖੋਲ ਕੇ ਨਾ ਸਿੱਟੀ ਪੁੱਤ ਕੁਛ ਵੀ। ਅੱਛਾ, ਠੀਕ ਆ।
ਮਾਰੇ ਭਾਈ ਕੋ ਆਪੀ ਪਸੰਦ ਹੈ।
ਮੇਰੇ ਬਾਈ ਕੋ ਆਪੀ ਪਸੰਦ ਆ। ਤੂੰ ਮੇਰੇ ਬਾਈ ਨੂੰ ਪਤਾ ਨਹੀਂ ਕੀ ਗੱਲ ਆ, ਸਾਡੇ ਘਰੇ ਤਾਂ ਨਾ ਸੋਫਿਆਂ ਦੇ ਕੱਪੜੇ ਵੀ ਨਾ ਲਾਹ ਲਾਹ ਸੱਟਦੇ ਰਹਿੰਦੇ ਆ।
ਮੰਮੀ ਆ ਮੰਮੀ ਆ।
ਕੁਲਵੀਰ, ਨਾ ਪੰਗੇ ਲੈ ਪੁੱਤ, ਨਾ ਪੰਗੇ ਲੈ। ਲੈ, ਐਪੀ ਦਾ ਢੱਕਣ ਨੀਚੇ ਸੱਟਤਾ ਵਾ, ਮੈਂ ਆਪੇ ਚੱਕ ਦੂੰਗੀ ਹੁਣ। ਕਿਉਂ ਤੰਗ ਕਰਦਾ ਪੁੱਤ? ਹੁਣ ਐਪੀ ਡੁੱਲ ਜਾਣੀ ਹੈ ਤੇ ਤੇਰੇ ਮੇਰੇ ਤੋਂ ਕੁੱਟ ਪੈ ਜਾਣੀ ਮੇਰੇ ਤੋਂ। ਆਹ ਖਾਂਸੀ ਲੱਗੀ ਪਈ ਆ ਇਹਨੂੰ, ਕੱਲ੍ਹ ਇਹਨੇ ਫਰੂਟੀਆਂ ਪੀ ਪੀ ਕੇ ਖਾਂਸੀ ਲਵਾ ਲਈ ਹੈ। ਰਾਤ ਦਵਾਈ ਵੀ ਨਹੀਂ ਲੈ ਕੇ ਆਇਆ। ਇਹਨੂੰ ਮੈਂ ਕਿਹਾ ਸੀ ਵੀ ਦਵਾਈ ਲੈ ਲੈ, ਇਹਨੇ ਲਈ ਨਹੀਂ। ਹਾਏ, ਬੋਰਿੰਗ ਜਿਹੇ ਡੇ ਹੋ ਗਏ ਗਾਇਸ ਸਾਡੇ ਤਾਂ। ਪਤਾ ਕਿਵੇਂ ਦੁਪਹਿਰੇ ਦੁਪਹਿਰੇ ਜੀ ਦਾ ਦਿਲ ਜਿਹਾ ਨਹੀਂ ਲੱਗਦਾ। ਆਥਣੇ ਜੇ ਲੱਗੂਗਾ ਮੈਂ ਤੇ ਕੁਲਵੀਰ ਜੋ ਖੇਡਾਂਗੇ ਨਾ, ਹਨਾ ਕੁਲਵੀਰ?
ਉਦੋਂ ਉਹਨਾਂ ਚਿਰ ਬਾਬੇ ਨੇ ਬੋਲ ਚੱਲ ਲੈਂਦਾ।
ਬਾਬੇ ਨੇ ਬੋਲਣ ਲੱਗ ਜਾਣਾ। ਕੋਈ ਨਾ ਪੁੱਤ, ਪਹਿਲੇ ਪਹਿਲੇ ਹੀ ਬਣਾ ਲੈਣਾ ਕੁਲਵੀਰ ਦਾ।
ਬਣਾਈ ਵਲੌਗ।
ਬਣਾਈ ਤੇ ਜਾਂਦੇ ਆ।
ਚਲ ਹੁਣ ਆਪਾਂ ਚੱਲ ਆਪਾਂ ਗੱਲਾਂ ਕਰਦੇ ਵਲੌਗ ਚ ਫੋਨ ਦੀ ਗੱਲ ਚ।
ਅੱਛਾ।
ਚੱਲ ਲੈ ਥਾਮੇ ਇਹ ਬਾਕੀ ਵਾਲਾ ਸਾਰਾ ਮਾਰਾ ਹੱਥ।
ਚਲੋ, ਐਪੀ ਦਾ ਢੱਕਣ ਚੱਕ ਜਿਹੜਾ ਸਿੱਟਿਆ ਵਾ। ਢੱਕਣ ਚੱਕ ਕੇ ਉੱਪਰ ਲਾ।
ਪਹਿਲਾਂ ਕਹਿ ਦਿੰਦੀ ਮੈਂ ਆਪ ਤੇ ਤੂੰ।
ਐਪੀ ਦਾ ਕਲਰ ਵੇਖੋ ਗਾਇਸ ਕਿਹੋ ਜਿਹਾ।
ਐ ਲੱਗਦਾ ਜਿਵੇਂ ਉਹ ਹੁੰਦਾ।
ਕੀ?
ਕੀ ਹੁੰਦਾ ਕੀ ਬੋਲਦੇ ਆ ਨੂੰ?
ਕੀ ਦੱਸ, ਬੋਲ, ਕੀ ਹੁੰਦਾ? ਹੈਂ? ਚੱਲ ਫਿਰ ਮੈਂ ਕਿਹਾ ਹੋ ਜਾ ਤੇ ਤੂੰ ਪੀਂਦਾ ਕਾਹਤੋਂ ਇਹਨੂੰ?
ਐ ਲੱਗਦਾ ਜਿਵੇਂ ਟੇਸਟ ਆਈ ਹੁੰਦਾ।
ਹੈਂ?
ਮੰਮੀ।
ਨਹੀਂ, ਨਹੀਂ, ਨਹੀਂ। ਕੁਲਵੀਰ ਵੀ ਕਮਲਾ ਹੀ ਆ ਮੇਰਾ। ਕਹਿੰਦਾ ਐਪੀ ਦਾ ਟੇਸਟ, ਟੇਸਟ ਨਹੀਂ, ਐਪੀ ਦਾ ਕਲਰ ਕਹਿੰਦਾ।
ਕਿਵੇਂ ਦਾ?
ਆ ਮੈਂ ਨਹੀਂ ਦੱਸਣਾ ਕਿਵੇਂ ਦਾ। ਤੂੰ ਤਾਂ ਕਮਲਾ ਵਾ, ਤੂੰ ਤਾਂ ਕਮਲਾ ਵਾ। ਇਹਦਾ ਕਲਰ ਕਿਹੋ ਜਿਹਾ ਫਿਰ?
ਇਹਦਾ?
ਆਹ।
ਇਹਦਾ, ਇਹਦਾ, ਓਏ।
ਓਏ ਕਮਲਾ, ਕਿੱਧਰ ਮੁੜ ਸਿੱਟੀ ਜਾਂਦਾ। ਤੇਰੀ ਕੱਲ੍ਹ ਦੀ ਗੱਡੀ ਉੱਥੇ ਡਿੱਗੀ ਆ ਤੇ ਇਹ ਵੀ ਡਿੱਗ ਗਈ ਤੇ ਕੱਢ ਕੇ ਨੀ ਕਿਸੇ ਨੇ ਦੇਣੀ। ਡਿੱਗ ਗਈ?
ਥੱਲੇ।
ਗਈ ਥੱਲੇ। ਚਲੋ।
ਚੱਕੀ ਵਾ।
ਇੱਥੋਂ ਦੀ ਨਹੀਂ ਚੱਕੀ ਜਾਣੀ, ਮੈਂ ਇੱਧਰ ਦੀ ਚੱਕ ਦਿੰਦੀ ਆ।
ਕਿੱਧਰ ਦੀ?
ਇੱਧਰ ਦੀ। ਗਾਇਸ, ਇਹ ਬਹੁਤ ਦੁੱਖ ਕਰਦਾ, 2 ਮਿੰਟ ਵੀ ਨਹੀਂ ਬਹਿਣ ਦਿੰਦਾ ਗਾ। ਹੁਣ ਉਹਨੂੰ ਥੱਲੇ ਸੱਟਤਾ ਵਾ। ਕਿੱਥੇ ਸਿੱਟਿਆ ਦਿਖਾ। ਚੱਲ ਮੈਂ ਚੱਕ ਦੇਣੀ, ਪਾਸੇ ਹਟਾ। ਓਹੋ। ਚੱਕੀ ਜਾਊਗੀ ਵੀ ਕਿ ਨਹੀਂ? ਸੋ ਤਾਂ ਟੋਪੀ ਵੀ ਪਈ ਆ ਇੱਕ ਥੱਲੇ ਕੁਲਵੀਰ।
ਕਿਹਦੀ?
ਫਾਈਨਲੀ ਲੇਜ਼ ਕੁਲਵੀਰ ਦੀ ਚੱਕ ਦਿੱਤੀ ਥੱਲੋਂ। ਕੁਲਵੀਰ ਕੀ ਕਰੀ ਜਾਂਦਾ ਵਾ? ਹੋਰ ਹੀ ਅਜੀਬੋ ਗਰੀਬ ਹਰਕਤਾਂ। ਇਹਦੇ ਪਾਪਾ ਕਦੇ ਲੈਪਟਾਪ ਨਹੀਂ ਸਾਂਭ ਕੇ ਜਾਂਦੇ, ਕੰਮ ਕਰਦੇ ਨਾ, ਕੰਮ ਕਰਕੇ ਉੱਥੇ ਹੀ ਚੀਜ਼ਾਂ ਸੱਟ ਜਾਂਦੇ ਸਾਰੀਆਂ। ਹਾਂ, ਪੁਸ਼ਪਾ ਦਾ ਹੀਰੋ, ਪੁਸ਼ਪਾ ਦਾ। ਕੁਲਵੀਰ, ਤੈਨੂੰ ਟੀਵੀ ਚਲਾ ਦਾਂ, ਟੀਵੀ ਵੇਖ ਲੈ ਥੋੜਾ ਟਾਈਮ, ਹੁਣ ਫੋਨ ਨਾ ਵੇਖ, ਅੱਛਾ?
ਔਰ ਮੈਂ ਉੱਪਰ ਆਦਾ ਦੋਨੋਂ ਕੁੱਤੇ ਦੇ।
ਹੈਂ? ਨਹੀਂ, ਨਹੀਂ, ਮੈਂ ਗਾਣੇ ਗੁਣੇ ਨਹੀਂ ਲਾਉਣ ਦੇਣੇ, ਆਵਾਜ਼ ਘੱਟ ਕਰਕੇ ਟੀਵੀ ਲਾਉਣਾ ਵਾ।
ਨਹੀਂ, ਚੱਲ ਆਪਾਂ ਆਪਣੀ ਵਲੌਗ ਬਣਾਉਂਦੇ ਆ।
ਆਹੋ।
ਟੀਵੀ ਤਾਂ ਬਾਅਦ ਚ ਵੀ ਦੇਖ ਸਕਦੇ ਹੋ।
ਆਹੋ।
ਪਹਿਲਾਂ ਆਦਾ ਕੰਮ ਕਰੋ, ਫਿਰ ਦੇਖੋ, ਫਿਰ ਆਦਾ ਘਰ ਦਾ ਕੰਮ ਕਰੋ, ਫਿਰ ਕਰੋ।
ਅੱਛਾ, ਕਹਿੰਦਾ ਟੀਵੀ ਤਾਂ ਬਾਅਦ ਚ ਵੀ ਵੇਖ ਸਕਦੇ। ਸਿਆਣਾ ਬੱਚਾ ਮੇਰਾ। ਕਹਿੰਦਾ ਆ ਜਾ ਮੇਰੇ ਪਿੱਛੇ। ਹੁਣ ਮੈਂ ਤੇਰੇ ਪਿੱਛੇ ਕਿੱਥੇ ਜਾਵਾਂ? ਲੈ ਨਾ ਪੁੱਤ, ਇਹਨਾਂ ਨੂੰ ਤਾਂ ਰੱਖ ਦੇ, ਖਾਣ ਵਾਲਾ ਸਮਾਨ ਥੋੜਾ ਫੈਂਕੀ ਦਾ ਹੁੰਦਾ।
ਖਾਣ ਵਾਲਾ ਸਮਾਨ ਖਾਣ ਤੇ।
ਖਾਣ ਵਾਲਾ ਸਮਾਨ ਖਾਣ ਲਈ ਹੁੰਦਾ, ਨਾ ਕਿ ਫੈਂਕਣ ਲਈ ਹੁੰਦਾ। ਕੋਈ ਬਾਹਰ ਤਾਂ ਬਹੁਤ ਧੁੱਪ ਆ ਪੁੱਤ ਕੜਕੜੀ, ਬਾਹਰ ਤਾਂ ਆਪਾਂ ਜਾ ਨਹੀਂ ਸਕਦੇ।
ਆਏ ਮੇਰੇ ਪੈਰ।
ਆ ਜਾ।
ਛੱਤ ਤੇ ਚੱਲੀਏ?
ਲੈ ਛੱਤ ਤੇ ਧੁੱਪ ਬਹੁਤ ਆ ਪੁੱਤ, ਮੈਂ ਬਾਹਰ ਵੇਖ ਕਿੰਨੀ ਧੁੱਪ ਆ, ਤੈਨੂੰ ਮੈਂ ਬਾਹਰ ਵਿਖਾ ਦਿੰਦੀ ਆ।
ਬਾਹਰ? ਅੱਜ
ਬਸ ਬਾਹਰ ਹੀ ਜਿਆਦਾ ਧੁੱਪ ਹੋਈ ਪਈ।
ਮੀਂਹ ਨੂੰ ਤੇਰੇ ਮੀਂਹ ਆ।
ਹੈਂ?
ਅੱਜ ਮੀਂਹ ਨੂੰ ਤੇਰੇ ਮੀਂਹ ਆ।
ਨਹੀਂ, ਮੀਂਹ ਨਹੀਂ ਹੁੰਦਾ। ਲੈ, ਬਾਹਰ ਤਾਂ ਬਹੁਤ ਧੁੱਪ ਆ।
ਪਲਾਟ ਚ ਚੱਲੀਏ?
ਪਲਾਟ ਚ ਹੀ ਧੁੱਪ ਹੀ ਬਹੁਤ ਆ ਉੱਥੇ। ਮੈਂ ਉਹ ਲੈ ਆਈ ਸੀ ਟਮਾਟਰ ਸਵੇਰੇ ਸਬਜ਼ੀ ਚ ਪਾਉਣ ਵਾਸਤੇ।
ਆਹਾ, ਟਮਾਟਰ
ਬੜੇ ਮਜ਼ੇਦਾਰ। ਆਵੇ ਅੰਗੂਰ ਲੱਗਦੇ ਹੁੰਦੇ ਕੁਲਵੀਰ। ਤੇਰੀ ਵੇਲ ਨੂੰ ਅੰਗੂਰਾਂ ਦੀ ਵੇਲ ਫੁੱਟਦੀ ਹੁੰਦੀ, ਕੇਰਾਂ ਹੀ ਸੁੱਕ ਜਾਂਦੀ ਇਹ, ਜਿਵੇਂ ਜਮਾਂ ਉਹ ਹੋਏ ਹੁੰਦੇ ਆ।
ਕਿੱਥੋਂ ਲੱਗ ਜਾਂਦੀ ਇੱਕ ਜਾਮਣੀ ਆ। ਮੰਮੀ, ਉਹ ਜਿਹਦੀ
ਇਸ ਅਨਾਰ ਨੂੰ ਨਹੀਂ ਫਲ ਲੱਗਣ ਲੱਗਾ ਕੁਲਵੀਰ। ਦੇਖੀ, ਸਾਰੇ ਕਿਤੇ ਫਲ ਲੱਗ ਗਿਆ, ਇਸ ਅਨਾਰ ਨੂੰ ਨਹੀਂ, ਇਸ ਅਨਾਰ ਨੂੰ ਲੱਗਣ ਲੱਗ ਗਿਆ ਫਲ। ਹਾਂ, ਇਸ ਅਨਾਰ ਨੂੰ ਆਵੇ, ਇਹਨੂੰ ਵੀ ਲੱਗਣ ਲੱਗ ਗਿਆ, ਇਹਨੂੰ ਵੀ ਲੱਗਣ ਲੱਗ ਗਿਆ। ਪਾਸੇ ਤੋਂ ਵਾਧੂ ਲੱਗ ਜਾਣਾ ਐਤਕੀ। ਹੈਂ?
ਚਲੋ, ਸ਼ਾਮੇ ਮੰਜੇ ਤਰੀ।
ਜੇ ਤੇਰੇ ਅਮਰੂਦ ਮੁੱਕਣੇ ਆ, ਫਿਰ ਜਾਮਣਾਂ ਵੀ ਐਤਕੀ ਲੱਗਣਗੀਆਂ ਪਤਾ।
ਮੰਮੀ, ਸ਼ਾਮੇ ਤਰੀ ਮੰਜੇ।
ਪਿਛਲੀ ਵਾਰੀ। ਆਵੇ ਪਰੇ ਪਈ, ਉਹ ਵਾਲਾ ਮੰਜਾ ਛਾਵੀਂ ਆ, ਉਹ ਕੱਪ ਵੇਖ ਪਾਣੀ ਵਾਲਾ ਕਿੱਥੇ ਰੱਖਿਆ ਕੁਲਵੀਰ ਨੇ। ਵਾਹ, ਕਬੂਤਰ ਵੇਖ ਕੁਲਵੀਰ ਕਿੰਨੇ ਉੱਡੇ।
ਸਾਰੇ।
ਵਾਹ।
ਸਾਰੇ। ਉਹ ਕੋਈ ਬੋਤਲ।
ਹੈਂ? ਹਾਂ। ਕਿੰਨੇ ਸੋਹਣੇ ਲੱਗਦੇ ਨੇ ਸਾਰੇ ਕਬੂਤਰ ਉੱਡਦੇ। ਪਾਣੀ ਪਿਆ ਵਾ, ਚੱਕ ਦੇ। ਹੈਂ? ਕੀ? ਪਾਣੀ ਸੱਟ ਦੇ।
ਲੈ ਬਸ ਦਾ ਸ਼ੰਖ ਸਰ।
ਬਾਏ ਬਾਏ ਪਾਣੀ।
Bye bye bye. ਚੱਲ ਲੈ, ਮੈਨੂੰ ਕੱਪ ਫੜਾ ਦੇ। ਇਹ ਆਪਣੀ ਬੋਤਲ ਦੇ ਉਤਲਾ ਕਰਤਾ, ਇਹ ਬੋਤਲ ਦੇ ਉਤਲਾ।
ਕਿੱਥੇ ਆ?
ਹੈਂ?
ਵਿੱਚ ਦੇ ਸੀ ਨਾ।
ਲੈ, ਇਹ ਕਦੇ ਠੰਡਾ ਥੱਲੇ ਸੱਟ ਲੈਂਦਾ ਵਾ, ਕਦੇ ਲੇਜ਼ ਥੱਲੇ ਸੱਟ ਲੈਂਦਾ। ਖਾਣਾ ਪੀਣਾ ਹੈ ਨਹੀਂ ਇਹਨੇ ਕੁਛ। ਹੈਂ ਕੁਲਵੀਰ ਖਾਂਦਾ। ਟੌਰ ਨਾਲ ਮੇਰੇ ਪਿੱਛੇ ਤੋਂ ਬਹਿ ਗਿਆ ਨਾ।
ਗਲਾਸ ਪੀ ਲਿਆ ਪਿਆ।
ਆਹੀ ਲੈ ਲੈ।
ਇਹ ਕੀ ਹੋ?
ਪਾਣੀ ਵਾਲੀ ਸੀ।
ਪਾਣੀ ਵਾਲੇ ਹਜੇ ਦੀ ਇੱਧਰ ਪਾਣੀ ਆ।
ਤੇਰੇ ਵਾਲੀ ਸੀ, ਤੇਰੀ ਸੀ। ਪੀ ਲੈ, ਪੀ ਲੈ ਪਾ ਕੇ।
ਓਏ। ਤੈਨੇ ਤੇ ਲੱਭ।
ਲੈ, ਨਾਲੇ ਆਪੀ ਪੀਣਾ।
ਲੱਗਦਾ ਦਿਨ ਪੈਟਰੋਲ।
ਪੈਟਰੋਲ? ਹਾਂ, ਪੈਟਰੋਲ ਦਾ ਕਲਰ ਆ ਗਾਇਸ ਇਹਦਾ। ਦੇਖੋ ਗਾਇਸ, ਕੁਲਵੀਰ ਪੈਟਰੋਲ ਪੀ ਰਿਹਾ।
ਮਾਰੇ ਚੱਤਾ ਦਾ ਤਾਂ ਪੈਟਰੋਲ।
ਆਹੋ, ਕੋਈ ਐ ਵੀ ਕਹਿ ਸਕਦਾ ਐਪੀ ਪੀ ਕੇ ਨਾ ਵੀ ਮੈਂ ਪੈਟਰੋਲ ਪੀ ਰਿਹਾ ਹਾਂ। ਸਹੀ ਗੱਲ।
I'm the petrol.
ਸਹੀ ਗੱਲ ਆ। ਆਹ, ਹਨਾ ਕੁਲਵੀਰ? ਗਾਇਸ, ਐਪੀ ਪੀ ਰਿਹਾ ਕੁਲਵੀਰ। ਹੈਂ, ਟੇਸਟੀ ਆ?
बढ़िया है।
ਚੀਜ਼ बढ़िया है। ਅੱਛਾ। ਕੀ ਕਰਦਾ ਹੈ ਕਿ ਇਹ ਬਹੁਤ ਪੈਸੇ ਖਰਚ ਕਰਦਾ ਵਾ। ਮਊ ਜਿਹਾ ਜਿਹਦੇ ਨੂੰ ਮਰਜ਼ੀ ਚੜ੍ਹ ਜਾਂਦਾ।
ਮਾਰੇ ਚ ਤਾਦੇ ਤੇ ਹਮ ਪੈਟਰੋਲ ਦੀ ਪੀ ਲੈਤੇ।
ਅੱਛਾ, ਕਿੱਡਾ ਝੂਠਾ।
ਮੰਮਾ ਜੀ,
ਇਹਨੂੰ ਕੀ ਹਰੇਕ ਚੀਜ਼ ਦਾ ਪਤਾ, ਕਲਰ ਦਾ।
ਮੰਮਾ ਜੀ।
ਪਰਸੋਂ ਹੀ ਇਹਨੇ ਪੈਟਰੋਲ ਦਾ ਕਲਰ ਵੇਖਿਆ ਕਿ ਕਦੇ ਪਾਪਾ ਨੇ ਨਾ ਇਹ ਲਿਆ ਕੇ ਬਾਈਕ 'ਚ ਪਾਇਆ ਸੀ ਇਹਦੇ ਸਾਹਮਣੇ, ਇਹਦੀ ਬੁਲਟ 'ਚ।
ਬੁਲਟ ਚ।
ਚੱਲ ਤੇਰਾ ਦਿਮਾਗ ਦੇਖੋ। ਕੱਲ੍ਹ ਨੂੰ ਮੈਡਮਾਂ ਬਣਾਉਣਗੀਆਂ ਜੈ ਹਿੰਦ, 26 ਤਰੀਕ ਤੋਂ ਸਕੂਲ ਲੱਗ ਜਾਣੇ ਪੁੱਤ। ਕੱਲ੍ਹ ਨੂੰ ਰਿਜ਼ਲਟ ਆ।
26 ਤਰੀਕ ਨੂੰ ਸਕੂਲ ਆ ਤੇ 26 ਤਰੀਕ ਨੂੰ ਸਕੂਲ ਛੱਡ ਦਿੱਤਾ ਤਾਂ ਫਿਰ ਛੁੱਟੀ ਆਈ।
ਛੁੱਟੀਆਂ ਛੱਟੀਆਂ ਹੁਣ ਨਹੀਂ ਹੋਣਗੀਆਂ, ਹੁਣ ਤਾਂ ਲਗਾਤਾਰ ਸਕੂਲ ਜਾਣਾ ਪੈਣਾ, ਜੂਨ 'ਚ ਜਾ ਕੇ ਛੁੱਟੀਆਂ ਹੋਣਗੀਆਂ।
ਹੈਂ?
ਹਾਂ, ਜਦੋਂ ਦਿਨ ਸੋਹਣੇ ਜਿਹੇ ਹੁੰਦੇ ਆ, ਨਾ ਗਰਮੀ ਹੁੰਦੀ ਨਾ ਸਰਦੀ ਹੁੰਦੀ, ਉਦੋਂ ਇਹਨਾਂ ਦਾ ਰਿਜ਼ਲਟ ਕੱਢ ਦਿੰਦੇ, ਉਦੋਂ ਛੁੱਟੀਆਂ ਕਰ ਦਿੰਦੇ ਆ। ਤੇ ਜਦੋਂ ਗਰਮੀ ਪੈਣ ਲੱਗ ਜਾਂਦੀ, ਉਦੋਂ ਵਿਚਾਰੇ ਦੀਆਂ ਕਲਾਸਾਂ ਲੱਗਣ ਲੱਗ ਜਾਂਦੀਆਂ।
ਧੁੱਪ ਚ।
ਰਿਜ਼ਲਟ ਜਨਵਰੀ, ਦਸੰਬਰ ਚ ਨਿਕਲ ਜਾਣਾ ਚਾਹੀਦਾ ਵਾ। ਚੱਲ ਦਸੰਬਰ ਦੀਆਂ ਛੁੱਟੀਆਂ ਜਿਹੀਆਂ ਚ ਕਵਰੇਜ ਹੋ ਜੇ।
ਧੁੱਪ ਚ।
ਮੈਥਡ ਹੀ ਗਲਤ ਆ ਪੰਜਾਬ ਸਕੂਲ ਸਿੱਖਿਆ ਬੋਰਡ ਵਾਲਿਆਂ ਦਾ, CBSE ਵਾਲਿਆਂ ਦਾ ਵੀ ਤੇ ਪੰਜਾਬ ਵਾਲਿਆਂ ਦਾ ਵੀ ਤੇ ਇੰਟਰਨੈਸ਼ਨਲ ਵਾਲਿਆਂ ਦਾ, ਸਾਰਿਆਂ ਦਾ।
ਮੰਮੀ, ਉੱਥੇ ਤਾਂ ਧੁੱਪ ਚ ਹੀ ਸੜ ਜਾਂਦੇ ਆ।
ਧੁੱਪ 'ਚ ਹੀ ਸੜੀ ਜਾਂਦੇ ਆ। ਬੈਠੇ ਰਹਿੰਦੇ ਧੁੱਪੇ।
ਗਰਮੀ ਦਾ ਪੱਖਾ ਵੀ ਨਹੀਂ ਚਲਾਉਂਦੀ ਮੈਮ।
ਪੱਖਾ ਵੀ ਨਹੀਂ ਚਲਾਉਂਦੀ ਮੈਡਮ। ਹੁਣ ਤੈਨੂੰ ਮੋਟੇ ਕੱਪੜੇ ਨਾ ਪਾ ਕੇ ਭੇਜਿਆ ਕਰਨੇ।
ਮੋਟੇ ਤਾਂ ਪਰ ਉੱਠੇ ਪਏ ਪਹਿਲਾਂ ਨਹੀਂ।
ਦੂਸਰੀ ਡਰੈਸ ਪਾ ਜਾ ਕਰਨੀ।
ਉਹ ਚਿਪਸ ਫੜੀ, ਚਿਪਸ ਦੇ ਨਾਲ ਤੋੜੀ।
ਲੈ, ਹੁਣ ਚਿਪਸ ਦੇ ਨਾਲ ਕੋਲਡ ਡਰਿੰਕ। ਕੁਲਵੀਰ ਦਾ ਵੱਖਰਾ ਹੀ ਕੰਮ। ਕੋਈ ਦਹੀਂ ਖਾ ਲਿਆ ਕਰ, ਲੱਸੀ ਪੀਆ ਕਰ, ਦਹੀਂ ਖਾਇਆ ਕਰ। ਇਹੋ ਜਿਹੀਆਂ ਆਹ ਵਾਲੀ ਚਿਪਸ ਤਾਂ ਮੈਂ ਜਮਾਂ ਨਹੀਂ ਇਹਨੂੰ ਲਿਆ ਕੇ ਦਿੰਦੀ ਹੁੰਦੀ ਯੈਲੋ ਵਾਲੀ, ਕਿਉਂਕਿ ਇਹਦੇ 'ਚ ਤਾਂ ਬਹੁਤ ਜ਼ਿਆਦਾ ਤੇਲ ਹੁੰਦਾ।
ਲੱਸੀ ਨਹੀਂ ਪੀ।
ਆਹ ਵੇਖੋ ਕਿੰਨਾ ਤੇਲ ਆ ਇਹਦੇ 'ਚ।
ਆਹ ਵੇ ਮੇਰੇ ਹੱਥ।
ਇਹ ਅੱਜ ਲੈ ਆਇਆ।
ਐਵੇਂ ਹੀ ਖੰਘ ਲੱਗਦੀ ਆ।
No problem.
ਨਾ, ਤੈਨੂੰ ਤਾਂ ਨੋ ਪ੍ਰੋਬਲਮ ਹੈਗੀ ਆ। ਮੰਮੀ ਨੂੰ ਪੁੱਛ ਕੇ ਵੇਖਾਂ।
ਮੰਮੀ, ਅੱਜ ਮੈਨੂੰ ਰੋਟੀ ਆ ਗਈ ਸੀ ਨਾ।
ਜਾ ਕੋਲ। ਸੁਬਹ ਸੁਬਹ ਗ੍ਰੇਪਸ ਖਾਂਦਾ ਸੀ। ਗ੍ਰੇਪਸ ਖਾਂਦੇ ਖਾਂਦੇ ਨਹੀਂ ਆਈ ਮੱਕੜੀ। ਕੁਲਵੀਰ ਨੇ ਮੱਕੜੀ ਦਾ ਘਰ ਤੋੜਤਾ।
ਕਿੱਥੇ ਆ?
ਹੱਥ ਲਾਇਆ ਸੀ ਤੂੰ ਉਹਨੂੰ?
ਨਾ।
ਉਹ ਪਹਿਲੋਂ ਦੀ ਆਈ ਹੋਈ ਪਈ ਆ। ਆ ਲੈ ਕੁਲਵੀਰ, ਪੀ ਲਾ।
ਰੋਟੀ ਨਾ ਹੈ।
ਹੈਂ?
ਰੋਟੀ ਨਾ ਹੈ ਨਾ।
ਆਹੋ, ਕੁਲਵੀਰ ਅੰਦਰ ਚੱਲ ਗਏ, ਗਰਮੀ ਬਹੁਤ ਇੱਥੇ। ਪੱਖੇ ਥੱਲੇ ਚੱਲ।
ਬਹੁਤ ਆ ਇੱਥੇ।
ਪੱਖੇ ਥੱਲੇ ਚੱਲਦੇ ਆਂ ਕਮਰੇ ਚ ਆ ਜਾ। ਆਹ ਖਾਂਸੀ ਲੱਗੀ ਤੈਨੂੰ, ਮੈਂ ਕਹਿੰਦੀ ਤੈਨੂੰ ਖਾਂਸੀ ਲੱਗੀ। ਕੁਲਵੀਰ ਦੀ ਚੱਪਲ ਪੁੱਠੀ ਹੋਈ ਪਈ ਆ। ਆ ਜਾ।
ਜੱਟ ਹੱਥ ਨਾ।
ਆ ਜਾ, ਆ ਜਾ।
ਆ ਜਾ ਜੱਟ, ਇੱਧਰ ਨੂੰ ਪੈਂਦੀ ਆ।
ਹੌਲੀ ਹੌਲੀ ਪੁੱਤ, ਨਾ ਖਰਾਬ ਕਰਦਾ ਦੀਦੀ ਕੋਲ। ਆ ਜਾ। ਚੱਲ ਪੁੱਤ।
ਮੰਮੀ, ਤੇਰਾ ਪਾਪਾ ਸਕੂਟਰੀ ਲੈ ਰਿਹਾ, ਨਹੀਂ ਤਾਂ ਸਕੂਟਰੀ ਦਾ ਨੰਬਰ ਆ।
ਸ਼ੁਕਰ ਆ ਪਾਪਾ ਸਕੂਟਰੀ ਲੈ ਜਾਂਦੇ ਆ।
ਹਾਂ।
ਠੀਕ ਆ, ਆ ਜਾ। ਇੱਥੇ ਆ ਜਾ ਕੁਲਵੀਰ।
ਹਾਂ, ਬਣੀ।
ਆ ਜਾ। ਆ ਜਾ ਪੁੱਤ ਸੋਹਣਿਆ।
ਮੰਮੀ, ਤੇ ਪਿੱਛੇ ਨੰਬਰ ਹੁੰਦਾ, ਕਿੰਨਾ ਸੋਹਣਾ ਲੱਗਾ।
ਆਪਾਂ ਨੰਬਰ ਲਿਖ ਦਾਂਗੇ ਆਪਦੇ ਕੋਲੇ ਹੀ ਇਹਦੇ ਤੇ ਬਣਾ ਕੇ ਨੰਬਰ ਪਲੇਟ।
ਇਹਦੇ ਤੇ ਲੈ।
ਤੇਰੇ ਪਾਪਾ ਦੇ ਬੁਲਟ, ਤੇਰੇ ਪਾਪਾ ਦੇ ਬੁਲਟ ਮੋਟਰਸਾਈਕਲ ਦੀਆਂ ਪੁਰਾਣੀਆਂ ਨੰਬਰ ਪਲੇਟਾਂ ਪਈਆਂ ਵਾ। ਉਹ ਚੱਕ ਕੇ ਇਹਦੇ ਤੇ ਲਵਾ ਲਈ।
ਨਹੀਂ, ਇਹਦੇ ਤੇ ਲਿਖਿਆ ਦੇ ਸੌਰਵ ਜੋਸ਼ੀ ਦੀ ਗੱਡੀ।
ਕਿਉਂ ਸੌਰਵ ਜੋਸ਼ੀ ਦੀ ਗੱਡੀ? ਕੁਲਬੀਰ ਸਿੰਘ ਦੀ ਗੱਡੀ ਆ ਇਹ।
ਨਹੀਂ, ਸੌਰਵ ਜੋਸ਼ੀ, ਸੌਰਵ।
ਹੈਂ, ਪੈਸੇ ਲਾਉਂਦੀ ਤੇਰੀ ਮਾਂ, ਮਾਂ ਪਿਓ ਖੱਪ ਗਏ ਤੇ ਗੱਡੀ ਸੌਰਵ ਜੋਸ਼ੀ ਦੀ ਆ।
ਦੋ।
ਹੈਂ? ਕੁਲਵੀਰ ਦੀ ਅਲਮਾਰੀ ਖਾਲੀ ਖਾਲੀ ਹੋ ਗਈ, ਸਰਦੀਆਂ ਵਾਲੇ ਸਾਰੇ ਕੱਪੜੇ ਸੰਭਾਲ ਤੇ ਗਰਮੀਆਂ ਵਾਲੇ ਰਹਿ ਗਏ। ਲੈ, ਅਲਮਾਰੀ ਚ ਬੰਦ ਹੋ ਗਿਆ ਹੁਣ ਕੁਲਵੀਰ ਗਾਇਸ।
ਵੀ ਬੰਦ ਕਰ ਲਿਆ।
ਆ ਜਾ, ਕਲੀਅਰ ਹੀ ਨਹੀਂ ਹੁੰਦੀ ਬਹੁਤ। ਤੇਰੀ ਵੀਡੀਓ ਨਹੀਂ ਕਲੀਅਰ ਆਉਂਦੀ ਪੁੱਤ। ਆ ਜਾ। ਹੁਣ ਆਉਂਦੀ ਹੈ। ਬੰਦ ਕਰ ਇਹਨੂੰ। ਸਰਦੀਆਂ ਵਾਲੇ ਕੱਪੜੇ ਕੱਲ੍ਹ ਸੰਭਾਲ ਤੇ, ਕੱਲ੍ਹ ਸਾਡਾ ਨੈਟ ਬੰਦ ਸੀ ਤੇ ਮੈਂ ਕੱਲ੍ਹ ਸਰਦੀਆਂ ਵਾਲੇ ਕੱਪੜੇ ਸੰਭਾਲ ਤੇ ਸਾਰੇ ਕੁਲਵੀਰ ਦੇ ਤੇ ਆਪਦੇ। ਸਕੂਲ ਵਾਲੀ ਯੂਨੀਫਾਰਮ ਰਹਿ ਗਈ, ਉਹ ਵੀ ਲਾ। ਕੁਲਵੀਰ, ਤੇਰੀ ਯੂਨੀਫਾਰਮ ਵੀ ਨਵੀਂ ਲੈਣੀ ਪੈਣੀ ਗਰਮੀਆਂ ਵਾਲੀ। ਪੁਰਾਣੀ ਵਾਲੀ ਯੂਨੀਫਾਰਮ। ਪੁਸ਼ਪਾ ਪੁਸ਼ਪਾ ਕਰਾਵਾਂ?
ਮੰਮੀ, ਇੱਥੇ ਕਰਦੀ ਆ।
ਹਾਂ।
ਇੱਥੇ ਕਰਦੀ ਆ।
ਕਿਵੇਂ ਕਰਦੀ ਹੈ?
ਆਏ।
ਕਿਵੇਂ ਕੀਤਾ ਦੱਸ ਨੀ ਮੇਰੀ ਸੋਹਣੀ ਧੀਏ।
ਹਾਏ, ਮੇਰੇ
ਅਸੀਂ ਉਹ ਉਂਗਲ ਦਾ ਪਟਾਕਾ ਪੈ ਗਿਆ ਕੁਲਵੀਰ ਦਾ। ਹਾਏ ਗਾਇਸ, ਸੌਰੀ ਪੁੱਤ।
ਮੇਰੇ ਦਿਲ ਦਾ ਠਾ ਦੇ ਲੱਤਾ।
ਪੀੜ ਲੱਗੀ, ਪੀੜ ਲੱਗੀ, ਲੈ ਤੂੰ ਮੇਰੀ ਦਬਾ ਦੇ।
ਆਏਂ ਥੋੜ੍ਹਾ ਪਾਈ ਦਿੰਦਾ, ਖਿੱਚ ਮਰੋੜ ਵੀ ਲੱਗ ਗਿਆ। ਇਹਨੂੰ ਆਏਂ ਵੀ ਮੰਮੀ ਤੋੜ ਦਿੱਤਾ, ਗਾਂਹ ਨੂੰ ਖਿੱਚ ਆਪਦੇ ਵੱਲ ਨੂੰ। ਇਹ ਰਹਿਣ ਦੇ, ਰਹਿਣ ਦੇ, ਤੂੰ ਡਿੱਗ ਪੈਣਾ, ਡਿੱਗ ਪੈਣਾ ਤਿਲਕ ਕੇ।
ਖੜ ਮੈਂ
ਪੈਂਦਾ। ਇਹ ਨਹੀਂ ਪੈਣਾ। ਅਸੀਂ ਨਿੱਕੇ ਹੁੰਦੇ ਬਹੁਤ ਪਟਾਕੇ ਪਾਉਂਦੇ ਹੁੰਦੇ ਸੀ ਉਂਗਲਾਂ ਦੇ। ਕੁਲਵੀਰ ਤਾਂ ਲੜਨ ਹੀ ਲੱਗ ਜਾਂਦਾ ਜੇ ਕੁਲਵੀਰ ਦੀ ਉਂਗਲ ਦਾ ਪਟਾਕਾ ਪੈ ਜਾਵੇ।
ਆਵੇ ਇੱਥੇ ਉਧਰ ਅੱਤਰ ਬੱਤਰ ਛੋ ਬੱਤਰ ਪਾ।
ਠੀਕ ਆ।
ਤਾਂ ਕਿਹਦੇ ਵਾਲੀ ਤੂੰ ਉਧਰ ਮੇਰੇ ਮਾਰੀ ਸੀ?
ਕੋਈ ਵੀ ਨਹੀਂ। ਇਹਦਾ ਪਟਾਕਾ ਪਾ ਕੇ ਵਿਖਾ ਖਿੱਚ ਕੇ।
ਇਹਦਾ?
ਉਂਗਲ ਖਿੱਚ ਖਿੱਚ ਕੇ ਪਟਾਕੇ ਪਾਈ ਦੇ ਹੁੰਦੇ ਉਂਗਲਾਂ ਦੇ। ਹਾਂ, ਚੱਲ ਪਾ। ਕੁਲਵੀਰ 'ਚ ਜ਼ੋਰ ਹੀ ਹੈ ਨਹੀਂ। ਜੇ ਦੁੱਧ ਨਹੀਂ ਪੀਣਾ ਤੇ ਜ਼ੋਰ ਕਿੱਥੋਂ ਆਉਣਾ? ਖਾਈ ਤਾਂ ਖੇਸ ਵਾ ਜਾਣਾ, ਆਪਾਂ ਸਾਰਾ ਦਿਨ ਨਾ ਰੋਟੀ ਖਾਣੀ। ਰਹਿਣ ਦੇ, ਰਹਿਣ ਦੇ, ਬਹੁਤ ਜ਼ੋਰ ਆ ਤੇਰੇ 'ਚ ਪਹਿਲਵਾਨਾ, ਰਹਿਣ ਦੇ। ਰਹਿਣ ਦੇ ਪੁੱਤੂ, ਰਹਿਣ ਦੇ। ਰਹਿਣ ਦੇ ਮੇਰੇ ਬੱਚੇ, ਬਸ, ਬਸ, ਬਸ। ਟਕਾ ਫੋਰ ਚੈਲੰਜ।
ਤੇ ਮੈਂ ਤੱਤਾ ਫੋਰ ਵਾਲਾ।
ਅੱਛਾ। ਅੱਛਾ, ਕੱਲ੍ਹ ਵੀ ਸਕਿਡ ਗੇਮ ਵਾਲੀ ਟੀ-ਸ਼ਰਟ ਤੇ ਪਜਾਮੀ ਜਿਹੀ ਪਾਈ ਸੀ ਤੇ ਉਹਦੇ ਤੇ ਮੇਰੇ ਤੋਂ ਨੰਬਰ ਲਿਖਾਈ ਜਾਂਦੇ, ਉਹ ਤੇ ਨੰਬਰ ਨਹੀਂ ਸੀ। ਕਹਿੰਦਾ, "ਮੰਮੀ, 001 ਨੰਬਰ ਲੈ ਦੇ।" ਨਹੀਂ, 100 ਲਿਖਾਇਆ ਸੀ। ਹਾਂ, 100। 100।
00।
ਹਾਂ, 100 ਲਿਖਾਇਆ।
ਕਿਆ ਲਿਖਾਇਆ ਸੀ?
ਕਿਉਂ ਲਿਖਾਇਆ ਸੀ?
ਉਹ ਸਭ ਤੋਂ ਬੈਸਟ ਪਲੇਅਰ ਸੀ।
ਅੱਛਾ।
ਉਹ ਟੂਰਨਾਮੈਂਟ ਦੇ ਵਿੱਚ ਤਭੀ ਆਇਆ।
ਅੱਛਾ, ਕਭੀ ਆਇਆ ਨਹੀਂ ਕਿ ਕਭੀ ਹਾਰਿਆ ਨਹੀਂ?
ਹਾਰਿਆ ਤਾਂ ਨਹੀਂ ਦਾ।
ਜਦੋਂ ਇੱਧਰ ਨੂੰ ਕੈਮਰਾ ਕਰਦੇ ਕਾਲਾ ਜਿਹਾ ਹੋ ਜਾਂਦਾ, ਯਕਦਮ ਹੀ ਬਾਅਦ ਚ ਫੇਰ ਚਿੱਟਾ ਹੋ ਜਾਂਦਾ। ਕਦੀ ਇਹ ਕੀ ਪ੍ਰੋਬਲਮ ਹੈ?
ਥਈ ਮੈਨੂੰ।
ਉਹ ਤੇ ਚੱਲ ਖਾਓ ਤੇ। ਇਹ ਕੀ ਦਿੱਕਤ ਆ? ਇੱਕ ਵਾਰੀ ਕੈਮਰਾ ਕਾਲਾ ਹੋ ਕੇ ਆਵੇ, ਫੇਰ ਗੋਰਾ ਹੋ ਜਾਂਦਾ। ਪਤਾ ਨਹੀਂ ਕੀ ਗੱਲ। ਹਾਂ, ਹੁਣ ਸਹੀ ਹੈ।
ਮੰਮੀ, ਉਹ ਮਰਦਾ ਨਹੀਂ ਸੀ। ਉਹ ਜਦੋਂ ਉਹਦਾ ਦੂਜਾ ਪਾਰਟ ਸੀ ਨਾ, ਹਾਂ। 1, 2 ਨਾ, ਉਹ ਤੇ ਤੂੰ ਸੀ, ਕੀ ਬੋਲਦੇ ਆ ਉਹਨੂੰ?
ਹਾਂ।
ਮਾਸਕ ਮੈਨ।
ਅੱਛਾ।
Mask man.
ਠੀਕ ਆ।
ਮਾਸਕ ਮੈਨ ਸੀ।
ਠੀਕ ਆ ਗਾਇਸ।
ਫਿਰ ਉਹ 100, ਉਹ ਤਾਂ ਮਰ ਗਿਆ।
ਠੀਕ। ਹਾਂ ਵੀ ਕੁਲਵੀਰ, ਕੀ ਬਣਾ ਕੇ ਦੇਵਾਂ ਤੈਨੂੰ ਮੈਂ?
ਜਹਾਜ਼।
ਜਹਾਜ਼ ਬਣਾ ਕੇ ਦੇਵਾਂ? ਕੁਲਵੀਰ ਜਹਾਜ਼ ਮੰਗੀ ਜਾਂਦਾ, ਹੁਣ ਆਪਾਂ ਇਹਦਾ ਜਹਾਜ਼ ਬਣਾ ਕੇ ਦੇਣਾ ਕੁਲਵੀਰ ਨੂੰ। ਲੈ ਫੜ ਤੂੰ ਫੋਨ ਫੜ ਫਿਰ ਮੈਂ।
ਕਿਤੇ ਫੜਾਇਆ ਵੇ?
ਇਹ ਤੈਨੂੰ ਤਾਂ ਖੜ ਕੇ ਦਾ। ਇੱਥੇ ਫੜ ਲੈ, ਹਾਂ।
ਹਲ ਬੱਬਾ, ਮੇਰਾ ਜਹਾਜ਼ ਬਣਾ ਤੇ ਜਾਂਦੀ ਆ।
ਜਹਾਜ਼ ਇੰਨੇ ਕੁ ਪੇਜ ਦੇ ਬਣਾਉਣਾ, ਛੋਟੇ ਜਿਹੇ ਦੇ?
ਛੋਟੇ, ਵੱਡੇ ਹੋਰ ਆ ਮੇਰੇ ਲਿਆਵੇ ਪਏ।
ਚੱਲ ਇਹਦਾ ਬਣਾ ਦਿੰਦੇ ਹਾਂ। ਇੰਨੇ ਦਾ ਬਣਾਉਣਾ, ਛੋਟੇ ਛੋਟੇ ਜਹਾਜ਼ ਹੀ ਬਣਾਉਣੇ ਆ।
ਹਾਂ, ਛੋਟੇ ਛੋਟੇ। ਚੱਲ। ਪਿਆਰੇ ਪਿਆਰੇ ਬਣਾਉ ਇਹਦਾ।
ਇਹਦੇ ਚ ਤੂੰ ਜਹਾਜ਼ ਚ ਤੇਰੇ
ਮੰਮੀ, ਮੰਮੀ, ਮੇਰਾ ਹੱਥ ਦੁਖਦਾ।
ਮੋਰੀਆਂ ਹੋਈਆਂ ਪਈਆਂ ਜਹਾਜ਼ ਚ ਤਾਂ ਤੇਰੇ ਚ, ਲੈ।
ਤਾਂ ਇਹਦਾ।
ਲੈ, ਫੜ ਲੈ, ਲੈ।
ਨਹੀਂ, ਜਹਾਜ਼ ਆਏਂ ਲੱਗਦਾ ਜੀ, ਜਹਾਜ਼ ਦੇ ਕਿਸੇ ਦੇ ਉੱਪਰ ਡੋਲੀ ਮਾਰੀ ਆਏਂ ਲੱਗਦਾ।
ਕੁਲਵੀਰ ਸਾਰਾ ਦਿਨ ਟੀਵੀ ਵੇਖਦਾ ਰਹਿੰਦਾ, ਸਾਰਾ ਦਿਨ।
ਉੱਡੀ ਜਾਂਦਾ ਮੰਮੀ।
ਆਹੋ, ਉੱਡੂਗਾ ਹੀ ਜਹਾਜ਼ ਤਾਂ। ਬਾਹਲਾ ਵੱਡਾ, ਬਾਹਲਾ ਘੈਂਟ ਬਣਿਆ। ਕੱਲ੍ਹ ਨੂੰ ਸੋਹਣੇ ਸੋਹਣੇ ਜਹਾਜ਼ ਬਣਾ ਮੁੰਡਾ ਦੇ। ਓਦਣ ਵਾਲਾ ਜਹਾਜ਼ ਕਿੰਨਾ ਉੱਡਦਾ ਸੀ ਨਾ ਕੁਲਵੀਰ? ਉਹ ਹਵਾ ਚੱਲਦੀ ਸੀ ਨਾ, ਤਾਂ ਉੱਡਦਾ ਸੀ ਨਾ।
ਹੁਣ ਵਾਲਾ ਰਹਿਣ ਦੇ ਪੁੱਤੂ, ਬਹਿ ਜਾ।
ਤੂੰ ਪੇਜ ਲੱਭ ਦੋ, ਉਹਦਾ ਕੁੱਤਾ ਬਣਾਉਂਦੇ।
ਤੂੰ ਹੁਣ ਪੇਪਰ ਹੋ ਗਏ ਤੇ ਪੇਜਾਂ ਰੱਦੀ ਵਾਲੇ ਭਾਈ ਨੂੰ ਵੇਚ ਦਾਂਗੇ ਕਾਪੀਆਂ। ਤੂੰ ਤਾਂ ਸਾਰੇ ਪੇਜ ਹੀ ਖਰਾਬ ਕਰੀ ਜਾਂਦਾ। ਨਾ ਪੁੱਤ, ਰੱਖ ਦੇ ਵਿੱਚ, ਇੱਕ ਹੀ ਬਣਾਉਣਾ ਆਪਾਂ।
ਆਪੇ ਫੱਟੀ।
ਆਪ ਹੀ ਫਟਿਆ ਨਾ, ਆਪਾਂ ਇੱਕ ਰੱਖ ਦੇ।
ਮੰਮੀ, ਆਪੇ ਫੱਟੀ ਜਾਂਦੇ ਆ।
ਆ ਦੇ ਦੇ, ਇਹਦਾ ਬਣਾਉਣੇ ਜਹਾਜ਼।
ਬੂੰ ਵੱਜੀ ਜਾਂਦੇ ਆ ਇੱਥੇ।
ਮੈਂ ਬਣਾ ਦਿੰਦੀ ਹਾਂ।
ਇੱਥੇ ਬੂੰ ਵੱਜੀ।
ਉਹ ਬੈੱਡ ਕਰਦਾ ਚੂੰ ਚੂੰ। ਕੁਲਵੀਰ ਨੂੰ ਤਾਂ ਪੁੱਠੀਆਂ ਗੱਲਾਂ ਹੀ ਹੁੰਦੀਆਂ। ਕੁਲਵੀਰ ਦਾ ਕਾਪੀ ਪੇਜ ਵਿੱਚ ਰੱਖ ਦੇ। ਹਾਂ, ਇਹਦਾ ਬਣਾਉਣੇ ਆ ਜਹਾਜ਼। ਆ ਵੇਖੋ ਗਾਇਸ, ਮੈਂ ਇੱਕ ਹੱਥ ਨਾਲ ਕੁਲਵੀਰ ਨੂੰ ਜਹਾਜ਼ ਬਣਾ ਕੇ ਦੇ ਰਹੀ ਹਾਂ। ਬਚਪਨ 'ਚ ਬਹੁਤ ਖੇਡੇ ਨਾ ਜਹਾਜ਼ਾਂ ਦੇ ਨਾਲ।
ये तो जादू है। ਜਾਦੂ, ਜਾਦੂ।
ਹਨਾ?
ਜਾਦੂ ਹੈ ਤੂੰ ਪਾਦੂ। ਜਾਦੂ ਔਰ
ਕੁਲਵੀਰ, ਆ ਫੜ, ਹੁਣ ਮੈਂ ਬਣਾਵਾਂ ਜਹਾਜ਼ ਤੇਰਾ ਖਰੇ ਤਰੀਕੇ ਦੇ ਨਾਲ। ਚੰਗੀ ਤਰ੍ਹਾਂ ਫੜ, ਇੱਥੇ ਫੜ, ਪਿੱਛੇ ਹੋ ਜਾ ਥੋੜਾ। ਹਾਂ।
ਲੋ ਮੰਮਾ, ਮੇਰਾ ਜਹਾਜ਼ ਬਣਾ ਦਿਆ।
ਹਾਂ, ਵਧੀਆ ਵਾਲਾ ਸਟਾਈਲਿਸ਼ ਜਹਾਜ਼ ਬਣਾਉਣਾ ਕੁਲਵੀਰ ਦਾ।
ਬੱਬੀ, ਇਹ ਤੇ ਹੋ ਗਿਆ।
ਹਾਂ।
ਸਾਰਾ ਤਾਂ ਅੱਛਾ ਧੁੰਦਲਾ ਦਿਖਦਾ।
ਸਾਰਾ ਕੁਝ ਧੁੰਦਲਾ ਦਿਸਦਾ?
ਆ।
ਮੇਰੇ ਚ ਬਣਿਆ ਨਾ, ਲੈ।
ਦੇਖੀ, ਧੁੰਦਲਾ ਦਿਖਦਾ।
ਆਹੋ ਓਏ, ਬਲਰ ਵੱਜ ਗਿਆ, ਬਲਰ ਵੱਜ ਗਿਆ ਸੀ ਵੀਡੀਓ ਤੇ, ਤੇ ਵੀਡੀਓ ਹੋ ਗਈ ਸੀ ਧੁੰਦਲੀ ਧੁੰਦਲੀ ਗਾਇਸ। ਚਲੋ ਠੀਕ ਹੈ ਗਾਇਸ, ਓਕੇ, ਬਾਏ ਬਾਏ। ਅਸੀਂ ਅੱਜ ਦੇ ਵਲੌਗ ਦਾ ਕਰਨ ਲੱਗੇ ਆਂ ਐਂਡ, ਤੇ ਮਿਲਦੇ ਆਂ ਕੱਲ ਤੁਹਾਨੂੰ ਨੈਕਸਟ ਵਲੌਗ 'ਚ। ਜੇ ਵਧੀਆ ਵਧੀਆ ਲੱਗੀ ਤਾਂ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। Bye bye.
ਮੇਰਾ ਵੀ ਕੀ ਹੋਤਾ?